ਦੀ ਸ਼ੁਰੂਆਤ ਕੀਤੀ ਹੈ ਕਿ ਹੜ੍ਹ ਦੇ ਹਾਲਾਤ ਜਿਹੜੇ ਸੀਗੇ, ਹੁਣ ਜਿਹੜਾ ਇੱਕ ਤਾਂ ਰੰਗਲਾ ਪੰਜਾਬ ਦੀ ਪਹਿਲਾਂ ਗੱਲ ਕਰਦੇ ਸੀ, ਹੁਣ ਚੜ੍ਹਦੀ ਕਲਾ ਦੀ।
ਉਹ ਇੱਕ ਪੰਚ ਲਾਈਨ ਨਹੀਂ ਦੇਣੀ ਹੁੰਦੀ, ਉਹ ਤੁਹਾਡੇ ਲਈ ਵੀ ਸੌਖੀ ਹੁੰਦੀ ਆ, ਉਹ ਲੋਕਾਂ ਨੂੰ ਵੀ ਉਲਝਾ ਕੇ ਰੱਖਣਾ ਹੁੰਦਾ।
ਨਹੀਂ ਸਰ, ਸਰ ਅਸੀਂ ਥੋੜ੍ਹੀ ਉਲਝਾਣੇ।
ਤੁਹਾਡੇ ਲਈ ਇਸ ਕਰਕੇ ਨਹੀਂ ਨਹੀਂ ਤੁਹਾਡੀ ਇਸ ਕਰਕੇ ਮੈਂ ਮੀਡੀਆ ਦੀ ਗੱਲ ਕਰਦਾ, ਮੈਂ ਸੋਸ਼ਲ ਮੀਡੀਆ ਦੀ ਗੱਲ ਕਰਦਾ, ਉਹਨਾਂ ਨੂੰ ਇੱਕ ਪੰਚ ਲਾਈਨ ਚਾਹੀਦੀ ਹੁੰਦੀ ਆ, ਫਿਰ ਹਫਤਾ ਦਸ ਦਿਨ ਵਧੀਆ ਲੰਘ ਜਾਂਦਾ ਤੇ ਫਿਰ ਉਹਨਾਂ ਦੇ ਵੀ ਦਸ ਦਿਨ ਵਧੀਆ ਲੰਘ ਜਾਂਦੇ। ਡੇ ਟੂ ਡੇ ਬੇਸਿਕਲੀ ਸਰਕਾਰਾਂ ਚਲਾਉਂਦੇ ਹੈਗੇ। ਕੋਈ ਇਹੋ ਜਿਹੇ ਮਿਸ਼ਨ ਨਾਲ ਪੰਜਾਬ ਤਾਂ ਵੈਸੇ ਚੜ੍ਹਦੀ ਕਲਾ ਦਾ ਵੈਸੇ ਹੀ ਪ੍ਰਤੀਕ ਆ। ਆ ਤੁਸੀਂ ਆ ਤੁਸੀਂ ਦੇਖੋ, ਜਦ ਹੜ੍ਹ ਆਏ, ਪਰ ਜਦੋਂ ਜਦੋਂ ਲੋਕ ਜਦੋਂ ਹੜ੍ਹ ਆਏ ਉਦੋਂ ਤੁਹਾਨੂੰ ਸਰਕਾਰ ਕਿਤੇ ਦਿਸੀ?
ਨਹੀਂ, ਪਰ ਹੜ੍ਹਾਂ ਦੇ ਬਾਅਦ ਹਾਲਾਤ ਤਾਂ ਤੁਹਾਨੂੰ ਵੀ ਨਜ਼ਰ ਆ ਰਹੇ ਆ, ਲੋਕਾਂ ਦੇ ਲੋਕਾਂ ਦੇ ਘਰ ਦਾ ਸਮਾਨ ਰੁੜ ਗਿਆ।
ਉਦੋਂ ਲੋਕ ਚੜ੍ਹਦੀ ਕਲਾ, ਉਦੋਂ ਲੋਕ
ਸਰਕਾਰ ਤਾਂ ਸਰਕਾਰ ਦੇ ਨੁਮਾਇੰਦੇ ਉਹ ਤਾਂ ਕਹਿ ਰਹੇ ਕਿ ਅਸੀਂ ਜਾ ਜਾ ਕੇ ਲੋਕਾਂ ਦਾ ਹਾਲ ਚਾਲ ਪੁੱਛਿਆ, ਰਾਸ਼ਨ ਵਗੈਰਾ ਪਹੁੰਚਾਇਆ। ਇਹ ਅਸੀਂ ਨਹੀਂ ਕਹਿ ਰਹੇ, ਤੁਹਾਨੂੰ ਵੀ ਪਤਾ ਹੈਗਾ ਆ, ਤਸਵੀਰਾਂ ਵੀ ਆਉਂਦੀਆਂ ਨੇ, ਸਟੇਟਮੈਂਟਾਂ ਵੀ ਆਉਂਦੀਆਂ ਨੇ।
ਨਹੀਂ ਨਹੀਂ ਮੈਂ ਸਾ ਮੈਂ ਸਾਰਾ ਕੁਛ ਹੀ, ਮੈਂ ਤਾਂ ਇੱਕ ਗੱਲ ਕਰਦਾ ਹੁੰਦਾ। ਹੁਣ ਉਹ ਇੱਕ ਉਹ ਇਹਨਾਂ ਦਾ ਗੱਟੂ ਜਿਹਾ ਇੱਕ ਮੰਤਰੀ ਹੈਗਾ, ਉਹ ਗੱਟੂ ਇੱਕ ਉਹ ਚੱਕੀ ਫਿਰਦਾ ਰੇਤਾ ਦਾ, ਤੇ ਫਿਰ ਉਹ ਇਹ ਸੋਚਦਾ ਵੀ ਪਤਾ ਨਹੀਂ ਮੈਂ ਪੰਜਾਬ, ਉਹ ਪਤਾ ਨਹੀਂ, ਛੱਡੋ ਚਲੋ ਇਹਨਾਂ ਗੱਲਾਂ ਨੂੰ।
ਨਾਮ ਤਾਂ ਦੱਸ ਦਿਓ ਉਹਨਾਂ ਦਾ।
ਮਤਲਬ ਗੱਲ ਤਾਂ ਸਿਰਫ ਇੰਨੀ ਕੁ ਆ ਵੀ ਇਹ ਲੋਕ ਜਿਹੜੇ ਆ, ਇਹ ਪਤਾ ਨਹੀਂ ਮੈਨੂੰ ਮਾਨਸਿਕਤਾ ਦੇ ਵਿੱਚ ਹੁਣ ਜਿਹੜੇ ਆਫੀਸਰ ਵੀ ਹੈਗੇ ਆ, ਬੇਸਿਕਲੀ ਜਿੱਥੇ ਮਾਈਨਿੰਗ ਹੋਈ ਆ, ਹੁਣ ਆਪਣੇ ਗੌਰਵ ਆ ਬਈ ਦੇ ਵਿੱਚ ਮਾਈਨਿੰਗ ਕਿੰਨਾ ਰੌਲਾ ਪਾਇਆ, ਇਹਨਾਂ ਨੂੰ ਕਿਹਾ ਨਾ ਕਰੋ। ਅੱਛਾ, ਸਾਡਾ ਨੁਕਸਾਨ ਇਸੇ ਕਰਕੇ ਵੱਧ ਹੋਇਆ ਵੀ ਜਿਹੜੀ ਮਾਈਨਿੰਗ ਇੰਨੀ ਹੋ ਗਈ ਆ। ਅੱਜ ਵੀ ਹੁਣ ਤੁਹਾਨੂੰ ਜਾ ਕੇ ਉੱਥੇ ਦੇਖਣਾ ਚਾਹੀਦਾ ਵੀ ਕਿੰਨਾ ਕਿੰਨਾ ਪਾਣੀ ਹਜੇ ਵੀ ਉੱਥੇ ਖੜਾ ਹੈਗਾ, ਤੇ ਉਹ ਜ਼ਮੀਨਾਂ ਜਿਹੜੀਆਂ ਕਦੋਂ ਆਬਾਦ ਹੋਣਗੀਆਂ, ਕਦੋਂ ਉਹਨਾਂ ਲੋਕਾਂ ਦੇ ਵਿੱਚ ਦੁਬਾਰਾ ਕਿਤੇ ਕੌਨਫੀਡੈਂਸ ਬਿਲਡਅਪ ਹੋਊਗਾ। ਲੇਕਿਨ ਇਹਨਾਂ ਲੋਕਾਂ ਦੇ ਉੱਤੇ ਕੰਨ ਦੇ ਉੱਤੇ ਜੂੰ ਨਹੀਂ ਸਰਕਿਆ।
ਲੇਕਿਨ ਲੱਗ ਰਿਹਾ ਸਿੱਖਿਆ ਕ੍ਰਾਂਤੀ ਵੀ ਆ ਗਈ ਹੈ ਪੰਜਾਬ ਦੇ ਵਿੱਚ। ਦਿੱਲੀ ਮਾਡਲ ਦੀ ਗੱਲ ਕਰੀਏ, ਦਿੱਲੀ ਦਾ ਹਾਰ ਗਿਆ।
ਦਿੱਲੀ ਮਾਡਲ ਤਾਂ ਅਸਲੀ ਗੱਲ ਹੈ, ਦੇਖੋ ਇਹਨਾਂ ਤੁਸੀਂ ਹੁਣ ਤੁਸੀਂ ਸਹੀ ਜਗ੍ਹਾ ਤੇ ਆਏ ਆ। ਅੱਜ ਤੱਕ ਕੇਜਰੀਵਾਲ ਆ ਪਿਛਲੇ ਸਮੇਂ ਦਾ ਜਦੋਂ ਦੁਬਾਰਾ ਇਹਨਾਂ ਦਾ ਸਮਝੌਤਾ ਬੀਜੇਪੀ ਨਾਲ ਹੋਇਆ, ਮੈਂ ਤੈਨੂੰ ਦੱਸ ਦਿੰਦਾ ਨਾ, ਜਦੋਂ ਦਾ ਸਮਝੌਤਾ ਹੋਇਆ ਬੀਜੇਪੀ ਨਾਲ, ਇਹਨਾਂ ਕੋਲ ਦੁਬਾਰਾ ਕੇਜਰੀਵਾਲ ਨੇ ਕਦੀ ਦਿੱਲੀ ਦੇ ਵਿੱਚ ਕੋਈ ਸਟੇਟਮੈਂਟ ਸੁਣੀ ਹੋਵੇ ਤੁਸੀਂ?
ਕਦੋਂ ਹੋਇਆ ਸਰ? ਹਾਂ। ਹੂੰ
ਜੇ ਕੋਈ ਸੁਣੀ ਹੋਵੇ ਤਾਂ ਦੱਸ ਦਿਓ ਮੈਨੂੰ।
ਹੂੰ
ਜਿੱਥੇ ਜਿਹਦਾ ਬਰਥ ਪਲੇਸ ਹੋਵੇ, ਜਿੱਥੇ ਜਿਹਦਾ ਬਰਥ ਪਲੇਸ ਹੋਵੇ, ਉੱਥੇ ਜੇ ਦੁਬਾਰਾ ਉਹ ਇੱਕ ਸਟੇਟਮੈਂਟ ਵੀ ਨਹੀਂ ਦੇ ਰਿਹਾ, ਤੇ ਤੁਸੀਂ ਇਹਦੇ ਮਾਇਨੇ ਕੀ ਸਮਝ ਸਕਦੇ?
ਹੂੰ
ਇਹ ਤੁਸੀਂ ਵੀ ਭਲੀ ਭਾਂਤ ਜਾਣਦੇ, ਮੈਂ ਵੀ ਜਾਣਦਾ।
ਗੱਲ ਕੀਤੀ ਜਾਵੇ ਤੇ ਪ੍ਰਧਾਨ ਮੰਤਰੀ ਦੌਰੇ ਦੇ ਬਾਅਦ ਰਾਹੁਲ ਗਾਂਧੀ ਆਉਂਦੇ ਨੇ, ਜਦੋਂ ਫਲੱਡ ਆਏ ਹੋਏ ਸੀਗੇ ਉਸ ਸਮੇਂ ਕਿਉਂ ਨਹੀਂ ਆਏ? ਤੁਸੀਂ ਵੀ ਫਲੱਡ ਦੇ ਵਿੱਚ ਗਏ ਹੋ, ਤੁਹਾਡੇ ਏਰੀਆ 'ਚ ਫਲੱਡ ਆਏ, ਤੁਸੀਂ ਆਪਣੇ ਲੋਕਾਂ ਲਈ ਗਏ ਹੋ, ਉੱਥੇ ਜਾ ਕੇ ਪ੍ਰਸ਼ਾਸਨ ਨੂੰ ਗੱਲ ਵੀ ਕੀਤੀ ਹੈ, ਮੀਡੀਆ ਨਾਲ ਵੀ ਤੁਸੀਂ ਗੱਲ ਕੀਤੀ ਸੀਗੀ। ਲੱਗ ਨਹੀਂ ਰਿਹਾ ਹੈਗਾ ਕਿ ਪ੍ਰਧਾਨ ਮੰਤਰੀ ਦੇ ਦੌਰੇ ਬਾਅਦ ਆਣਾ ਕਿਤੇ ਨਾ ਕਿਤੇ ਫਿਰ ਇੱਕ ਮੁੱਦਾ ਜ਼ਰੂਰ ਬਣਦਾ ਨਜ਼ਰ ਆ ਰਿਹਾ?
ਨਹੀਂ, ਮੈਨੂੰ ਇਹ ਨਹੀਂ ਲੱਗਦਾ। ਦੇਖੋ, ਦੋ ਤਰ੍ਹਾਂ ਦੀ ਪ੍ਰੈਪਰੇਸ਼ਨ ਹੁੰਦੀ ਆ। ਇੱਕ ਹੁੰਦੀ ਆ ਇਹਨਾਂ ਤੋਂ ਪਹਿਲਾਂ ਦੀ ਪ੍ਰੈਪਰੇਸ਼ਨ, ਉਹ ਤਾਂ ਅੱਜ ਤੋਂ ਪੰਜ ਸੱਤ ਮਹੀਨੇ ਪਹਿਲਾਂ ਹੋਣੀ ਚਾਹੀਦੀ ਸੀ, ਕਿਉਂਕਿ ਇਹਦੀਆਂ ਮੀਟਿੰਗਸ ਜਿਹੜੀਆਂ ਉਹ ਜਨਵਰੀ ਫਰਵਰੀ 'ਚ ਨਾਰਮਲੀ ਹੁੰਦੀਆਂ।
ਹੂੰ ਹੂੰ ਨਹੀਂ, ਫਲੱਡ ਦੇ ਫਲੱਡ ਦੇ ਵਿੱਚ ਕਿਉਂ ਨਹੀਂ ਆਏ ਉਸ ਸਮੇਂ?
ਨਹੀਂ ਨਹੀਂ, ਸਮਝੇ ਨਹੀਂ।
ਉਸ ਸਮੇਂ ਲੋਕਾਂ ਦੀ ਹੈਲਪ ਕਰਨ ਕਿਉਂ ਨਹੀਂ?
ਦੇਖੋ, ਉਸ ਉਸ ਸਮੇਂ ਦੇਖੋ ਪੰਜਾਬੀ ਨਾ, ਦੇਖੋ ਕਈ ਚੀਜ਼ਾਂ ਇੱਦਾਂ ਦੀਆਂ ਵੀ ਹੁੰਦੀਆਂ, ਜਦੋਂ ਇੱਦਾਂ ਦੀ ਕੋਈ ਵੀ ਵੀ ਆਈ ਪੀ ਮੂਵਮੈਂਟ ਹੁੰਦੀ ਆ ਤੇ ਰਾਦਰ ਕੇ ਕਈ ਵਾਰੀ ਉਹਦੇ ਵਿੱਚ ਅੜਿੱਕਾ ਬਣ ਜਾਂਦੀਆਂ ਇਹ ਇਹ ਜਿਹੜੀਆਂ ਜਿਹੜੀਆਂ ਪੁਲਿਸ ਆ, ਦੂਜੇ ਤੀਜੇ।
ਹੂੰ
ਸੋ ਮੈਨੂੰ ਲੱਗਦਾ ਕਿ ਉਹਨਾਂ ਦਾ ਨਜ਼ਰੀਆ ਇਹ ਸੀਗਾ ਵੀ ਉਹਦੇ 'ਚ ਰਾਦਰ ਕੇ ਅੜਿੱਕਾ ਨਾ ਬਣੀਏ। ਹੁਣ ਤਾਂ ਜਿਹੜੀ ਕਿਉਂਕਿ ਕਾਂਗਰਸ ਪਾਰਟੀ ਪੂਰੀ ਲੱਗੀ ਹੋਈ ਸੀਗੀ, ਕਿਉਂਕਿ ਜਦੋਂ ਇੱਕ ਪ੍ਰੋਟੈਕਟੀ ਬੰਦਾ ਆਉਂਦਾ ਹੈਗਾ ਤੇ ਉਹਦੇ ਵਿੱਚ ਕਈ ਹੋਰ ਚੀਜ਼ਾਂ ਵੀ ਜਿਹੜੀਆਂ ਮੂਵ ਕਰਦੀਆਂ, ਜਿਹੜੀਆਂ ਕਿ ਰਿਐਲਿਟੀ ਦੇ ਵਿੱਚ ਲੋਕਾਂ ਨੂੰ ਜਦੋਂ ਜਿੱਥੇ ਕੋਈ ਜਿਹੜਾ ਹੈਗਾ ਸੁਵਿਧਾ ਪਹੁੰਚਾਉਣੀ ਹੁੰਦੀ ਆ, ਉੱਥੇ ਕਈ ਵਾਰੀ ਵਾਧਾ ਹੋ ਜਾਂਦੀ ਆ।
ਹੂੰ ਹੂੰ ਹੂੰ
ਸੋ ਬਾਅਦ ਵਿੱਚ ਆਉਣ ਦਾ ਉਹਨਾਂ ਦਾ ਇਹ ਨਜ਼ਰੀਆ ਸੀ ਵੀ ਮੈਂ ਦੇਖਾਂ ਵੀ ਉੱਥੇ ਅਸੈਸ ਕਰਾਂ ਕਿੰਨਾ ਨੁਕਸਾਨ।
ਹੂੰ ਪਰ ਕਈ ਲੀਡਰ ਤਾਂ ਗਾਇਬ ਵੀ ਰਹੇ ਕਾਂਗਰਸ ਦੇ, ਜਦੋਂ ਫਲੱਡ ਆਇਆ ਹੋਇਆ ਸੀਗਾ, ਆਪਣੇ ਆਪਣੇ ਹਲਕਿਆਂ 'ਚ ਵੀ ਗਾਇਬ ਹੋਏ, ਉਹਨਾਂ ਨੂੰ ਚਿੱਠੀ ਵੀ ਲਿਖੀ ਗਈ, ਉਹ ਫਿਰ ਵੀ ਨਹੀਂ ਪਹੁੰਚਦੇ।
ਚਲੋ ਉਹ ਹਰ ਬੰਦੇ ਦਾ ਇੱਕ ਨਜ਼ਰੀਆ ਹੁੰਦਾ। ਮੈਨੂੰ ਲੱਗਦਾ ਕਿ ਮੈਂ ਤਾਂ ਖਿਡਾਰੀ ਹੈਗਾ, ਆਪਣੀ ਆਪਣੀ ਸਾਈਡ 'ਤੇ ਖੇਡ ਲਈਏ, ਕਿਉਂਕਿ ਦੇਖੋ ਪੰਜਾਬ ਦੇ ਇੱਕ ਸੌ ਸਤਾਰਾਂ ਹਲਕੇ ਆ, ਜੇ ਹਰ ਹਲਕੇ ਦੇ ਵਿੱਚ ਬੰਦੇ ਆਪਣੇ ਆਪਣੇ ਏਰੀਏ 'ਚ ਠੀਕ ਪਰਫੋਰਮ ਕਰ ਲੈਣ ਤਾਂ ਮੈਨੂੰ ਲੱਗਦਾ ਉਹਦੇ ਨਾਲ ਸਾਰੀ ਜਗ੍ਹਾ 'ਤੇ ਪਰਫੋਰਮੈਂਸ ਠੀਕ ਹੋ ਸਕਦੀ ਹੈ।
ਹੂੰ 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 ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਰਾਹੁਲ ਗਾਂਧੀ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਹੜਾ ਵਿਵਾਦ ਖੜ ਚੁੱਕਾ ਹੈ ਤੇ ਐਸਜੀਪੀਸੀ ਵੱਲੋਂ ਅੱਜ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਉੱਥੇ ਹੀ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਇਸ ਸਮੇਂ ਸਾਡੇ ਨਾਲ ਮੌਜੂਦ ਨੇ ਕਾਂਗਰਸ ਵਿਧਾਇਕ Pargat Singh ਹੋਣੀ, ਉਹਨਾਂ ਨਾਲ ਪਹਿਲਾਂ ਤਾਂ ਗੱਲ ਕਰਾਂਗੇ ਅਸੀਂ। ਸਰ, ਰਾਹੁਲ ਗਾਂਧੀ ਪੰਜਾਬ ਦੇ ਦੌਰੇ ਤੇ ਆਉਂਦੇ ਨੇ ਤੇ ਪਹਿਲਾਂ ਉਹਨਾਂ ਨੂੰ ਜਿਹੜੇ ਬਾਰਡਰ ਜਿਹੜਾ ਬਾਰਡਰ ਦੇ ਨਾਲ ਜਿਹੜੇ ਸਾਡੇ ਪਿੰਡ ਲੱਗਦੇ ਨੇ ਉੱਥੇ ਜਾਣ ਨੂੰ ਰੋਕ ਦਿੱਤਾ ਜਾਂਦਾ ਹੈ ਤੇ ਉੱਥੇ ਹੀ ਭਾਜਪਾ ਨੇਤਾ ਕਹਿੰਦੇ ਕਿ ਸਿਕਿਉਰਿਟੀ ਰੀਜ਼ਨ ਹੈ, ਪੁਲਿਸ ਵੀ ਸਿਕਿਉਰਿਟੀ ਰੀਜ਼ਨ ਦੱਸਦੀ ਹੈ। ਫਿਰ ਉਹਨਾਂ ਨੂੰ ਸ਼੍ਰੀ ਗੁਰਦੁਆਰਾ ਸਾਹਿਬ ਜਾ ਕੇ ਸਰੋਪਾ ਭੇਟ ਕੀਤਾ ਜਾਂਦਾ ਹੈ, ਜਿੱਥੇ ਐਸਜੀਪੀਸੀ ਨੇ ਉਹਨਾਂ ਐਕਸ਼ਨ ਲੈ ਲਿਆ ਹੈਗਾ ਆ। ਉਹਨਾਂ ਨੇ ਜਿਹੜਾ ਮੈਨੇਜਰ ਸਸਪੈਂਡ ਕਰ ਦਿੱਤਾ ਹੈ ਔਰ ਜਿਹੜਾ ਕਥਾਵਾਚਕ ਸੀਗੇ ਉਹਨਾਂ ਨੂੰ ਵੀ ਜਿਹੜਾ ਸਸਪੈਂਡ ਕਰ ਦਿੱਤਾ। ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੀ ਗੱਲ ਤਾਂ ਜਿਹੜਾ ਉਹ ਸੱਤ ਜਾਂ ਅੱਠ ਪਿੰਡ ਰਾਵੀ ਤੋਂ ਪਾਰਲੇ ਪਾਸੇ ਹੈਗੇ ਆ, ਉਹ ਸਾਡੇ ਦੇਸ਼ ਦਾ ਹਿੱਸਾ ਆ।
ਹੂੰ ਹੂੰ
ਰਾਹੁਲ ਗਾਂਧੀ ਐਕਚੁਅਲੀ ਗਰਾਊਂਡ ਲੈਵਲ ਨੂੰ ਅਸੈਸ ਕਰਨਾ ਚਾਹੁੰਦੇ ਆ। ਹਮੇਸ਼ਾ ਹੀ ਮੈਂ ਦੇਖਿਆ ਜਦੋਂ ਵੀ ਉਹ ਜਾਂਦੇ ਆ, ਜਿਹੜੀ ਗਰਾਊਂਡ ਲੈਵਲ 'ਤੇ ਪ੍ਰੋਬਲਮ ਆ ਉਹਦੀ ਅਸੈਸਮੈਂਟ ਕਰਦੇ ਆ।
ਹੂੰ
ਇਹ ਨਹੀਂ ਹੈ ਕਿ ਹਵਾਈ ਸਰਵੇ ਕੀਤਾ ਤੇ ਸਿਲੈਕਟਿਵ ਜਾਂ ਲੋਕ ਸੱਦੇ ਤੇ ਉਹਦੇ ਵਿੱਚ ਆਪਣਾ ਭਾਸ਼ਣ ਦੇ ਕੇ ਤੇ ਚਲੇ ਗਏ।
ਹੂੰ ਹੂੰ ਹੂੰ
ਸੋ ਉਹਦੇ ਵਿੱਚ ਜੇ ਸਾਡੇ ਦੇਸ਼ ਦੇ ਵਿੱਚ ਸਾਡਾ ਐਲ ਓ ਪੀ ਸੇਫ ਨਹੀਂ ਹੈਗਾ ਤੇ ਫਿਰ ਇਹਦਾ ਮਤਲਬ ਅਸੀਂ ਉਹ ਸੱਤਾਂ ਅੱਠਾਂ ਪਿੰਡਾਂ ਨੂੰ, ਇਹਦਾ ਮਤਲਬ ਬਿਲਕੁਲ ਅਸੀਂ ਸਮਝਦੇ ਨਹੀਂ ਉਹਨਾਂ ਦੀ ਕੋਈ ਵੈਲਿਊ ਹੋਵੇ।
ਹੂੰ ਹੂੰ
ਉਹਨਾਂ ਦੇ ਬਾਰੇ ਬੇਸਿਕਲੀ ਤਾਂ ਰਾਹੁਲ ਗਾਂਧੀ ਅਸੈਸ ਕਰਨਾ ਚਾਹੁੰਦੇ ਸੀ ਵੀ ਉਹ ਕਿਹੋ ਜਿਹੇ ਹਾਲਾਤ ਦੇ ਵਿੱਚ ਰਹਿੰਦੇ ਆ, ਕਿਉਂਕਿ ਜਦੋਂ ਤੁਸੀਂ ਗਰਾਊਂਡ ਲੈਵਲ ਨੂੰ ਅਸੈਸ ਕਰਦੇ ਆ ਤੇ ਉਹ ਜਦੋਂ ਪਾਰਲੀਮੈਂਟ ਦੇ ਵਿੱਚ ਜਾਣਗੇ, ਜਦੋਂ as a L O P parliament ਦੇ ਵਿੱਚ ਬੋਲਣਗੇ ਤੇ ਉਹਨਾਂ ਦਾ ਉਹ ਜਿਹੜਾ ਤਜਰਬਾ ਹੈਗਾ ਗਰਾਊਂਡ ਲੈਵਲ ਦਾ, ਉਹ ਕਿਤੇ ਨਾ ਕਿਤੇ ਉਹਦਾ ਤਰਜਮਾਨੀ ਜਿਹੜੀ ਆ ਉਹ ਉੱਥੇ ਜਿਹੜੀ ਹੈ ਲੋਕ ਸਭਾ ਦੇ ਵਿੱਚ ਹੋਊਗੀ ਔਰ ਉਹਦੇ ਵਿੱਚ ਉਹਨਾਂ ਨੇ ਇਹ ਮਹਿਸੂਸ ਕੀਤਾ ਵੀ ਹਾਂ ਵੀ ਜੇ ਇਹ ਸੱਤ ਅੱਠ ਪਿੰਡ ਜਿਹੜੇ ਹੈਗੇ ਆ, ਇੱਥੇ ਸਾਡੇ ਲੋਕ ਸੇਫ ਨਹੀਂ ਹੈ, ਤੇ ਪੁਲਿਸ ਰਾਜ ਜਾਂ ਪੰਜਾਬ ਦੀ ਪੁਲਿਸ ਜਾਂ ਸਾਡੇ ਦੇਸ਼ ਦੀਆਂ ਏਜੰਸੀਜ਼ ਫਿਰ ਉਹ ਕੀ ਕਰ ਰਹੀਆਂ ਹੈਗੀਆਂ।
ਹੂੰ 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 ਹੂੰ
ਔਰ ਦੂਜੀ ਗੱਲ ਹੈ ਕਿ ਜਿਹੜੀ ਐਸ ਜੀ ਪੀ ਸੀ ਆ ਜਾਂ ਸਾਡੇ ਅਕਾਲੀ ਦਲ ਆ, ਉਹ ਬਹੁਤ ਸੌੜੀ ਸੋਚ ਰੱਖਣ ਲੱਗ ਪਏ ਆ।
ਹੂੰ
ਮੈਨੂੰ ਲੱਗਦਾ ਸਾਨੂੰ ਵੱਡਾ ਉਹਦੇ ਤੇ ਦਿਲ ਕਰਨਾ ਚਾਹੀਦਾ।
ਹੂੰ
ਔਰ ਦੂਸਰੀ ਗੱਲ ਹੈ ਕਿ ਸਾਡੇ ਜਿਹੜੇ ਐਸ ਜੀ ਪੀ ਸੀ ਦੇ ਇੱਕ ਮੈਂਬਰ ਹੈ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਯਾਰ ਅਲਟੀਮੇਟਲੀ ਜਿੱਥੇ ਕਿਤੇ ਚੁਰਾਸੀ ਦੇ ਵਿੱਚ ਜੋ ਹੋਇਆ, ਉਹਦੇ ਵਿੱਚ ਤਾਂ ਮੈਨੂੰ ਲੱਗਦਾ ਰਾਹੁਲ ਗਾਂਧੀ ਸ਼ਾਇਦ ਬਹੁਤ ਥੋੜ੍ਹੀ ਉਮਰ ਦਾ ਹੋਊਗਾ, ਉਹਦਾ ਕੋਈ ਰੋਲ ਨਹੀਂ ਹੈ।
ਹੂੰ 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 ਹੂੰ
ਔਰ ਜਿਹੜੀ ਸਿੱਖੀਜ਼ਮ ਹੈਗੀ ਆ, ਉਹਦੇ ਵਿੱਚ ਹਮੇਸ਼ਾ ਜਿਹੜਾ ਉਹ ਕੰਸਰਨਡ ਬੰਦਾ, ਉਹਨੂੰ ਤਾਂ ਹਮੇਸ਼ਾ ਕੋਸਿਆ ਜਾਂਦਾ ਜਾਂ ਜੋ ਜੋ ਵੀ ਬਿਹੇਵ ਕੀਤਾ ਜਾਂਦਾ, ਲੇਕਿਨ ਜਿਹਦਾ ਕੋਈ ਰੋਲ ਨਹੀਂ ਹੈ ਉਹਨੂੰ ਤੁਸੀਂ ਇਸ ਨਜ਼ਰੀਏ ਨੂੰ ਨਾ ਜੋੜੋ।
ਹੂੰ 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 ਹੂੰ
ਇਹ ਸਾਡੀ ਬਹੁਤ ਸੌੜੀ ਸੋਚ ਹੈਗੀ ਆ। ਵੈਸੇ ਤਾਂ ਧਾਮੀ ਸਾਹਿਬ, ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਠਹਿਰਾਵ ਵਾਲੇ ਤੇ ਸਿਆਣੇ ਬੰਦਿਆਂ ਚੋਂ ਗਿਣਦਾ ਹੈਗਾ, ਲੇਕਿਨ ਪ੍ਰੈਸ਼ਰਾਈਜ਼ ਨਹੀਂ ਹੋਣੇ ਚਾਹੀਦੇ।
ਹੂੰ
ਮੈਨੂੰ ਲੱਗਦਾ ਕਿ ਠੀਕ ਡਿਸੀਜਨ ਜਿਹੜੇ ਲੈਣੇ ਚਾਹੀਦੇ।
ਤੁਹਾਨੂੰ ਕਿਵੇਂ ਲੱਗਦਾ ਕਿ ਪ੍ਰੈਸ਼ਰਾਈਜ਼ ਹੈ? ਲੱਗ ਰਿਹਾ ਕੋਈ ਪ੍ਰੈਸ਼ਰ ਕਰ ਰਿਹਾ?
ਹਾਂ, ਡੈਫੀਨੇਟਲੀ, ਕਿਉਂਕਿ ਮੈਨੂੰ ਲੱਗਦਾ ਕਿ ਇਹ ਆਊਟ ਆਫ ਜਿਹੜਾ ਹੈਗਾ ਥਾਟ ਪ੍ਰੋਸੈਸ ਦੇ ਵਿੱਚ ਔਰ ਇਹਦੇ ਵਿੱਚ ਪਿਓਰਲੀ ਇਹ ਇੱਕ ਜਿਹੜੀ ਆ ਪੋਲੀਟੀਕਲ ਐਂਗਲ ਜਿਹੜਾ ਉਹ ਦਿੱਤਾ ਜਾ ਰਿਹਾ।
ਪੋਲੀਟੀਕਲ ਐਂਗਲ ਦੇਖਦੇ, ਲੇਕਿਨ ਕਿਵੇਂ ਕਾਰਵਾਈ ਕਿਵੇਂ ਦੇਖਦੇ ਹੋ ਐਸਜੀਪੀਸੀ ਵੱਲੋਂ ਜਿਹੜੀ ਕੀਤੀ ਗਈ ਹੈ ਸਰੋਪਾ ਭੇਟ ਕਰਨ ਦੇ ਬਾਅਦ?
ਨਹੀਂ, ਮੈਨੂੰ ਲੱਗਦਾ ਮੈਨੂੰ ਲੱਗਦਾ ਇਹ ਕਾਰਵਾਈ ਕੋਈ ਠੀਕ ਕਾਰਵਾਈ ਨਹੀਂ ਹੈਗੀ। ਮੈਨੂੰ ਨਹੀਂ ਲੱਗਦਾ ਇਹਦੇ ਵਿੱਚੋਂ ਕੋਈ ਕੋਈ ਜਿਹੜਾ ਹੈਗਾ ਕੋਈ ਲਾਰਜਰ ਪਿਕਚਰ ਜਿਹੜੀ ਆ ਉਹ ਮਰਜ ਹੁੰਦੀ ਨਜ਼ਰ ਆਉਂਦੀ ਹੈ।
ਹੂੰ ਪਰ ਅਗਰ ਗੱਲ ਕੀਤੀ ਜਾਵੇ ਪ੍ਰਗਟ ਜੀ, ਤੇ ਜਦੋਂ ਰਾਹੁਲ ਗਾਂਧੀ ਆਏ ਸੀਗੇ ਉਸ ਦੇ ਬਾਅਦ ਲਗਾਤਾਰ ਜਿਹੜਾ ਕਿਤੇ ਨਾ ਕਿਤੇ ਉਹਨਾਂ ਦੇ ਦੌਰੇ ਨੂੰ ਲੈ ਕੇ ਜਿਹੜਾ ਵਿਵਾਦ ਸ਼ੁਰੂ ਹੋ ਗਿਆ ਸੀਗਾ, ਚਾਹੇ ਉਹ ਪੁਲਿਸ ਵੱਲੋਂ ਰੋਕਣ ਤੇ ਸੀਗਾ, ਚਾਹੇ ਹੁਣ ਸਰੋਪਾ ਭੇਟ ਕਰਨ ਨੂੰ ਲੈ ਕੇ ਆ, ਮਤਲਬ ਕਿ ਲੱਗ ਰਿਹਾ ਕਿ ਦੌਰਾ ਜਿਹੜਾ ਉਹਨਾਂ ਦਾ ਸੀਗਾ ਉਹ ਪੂਰੀ ਤਰ੍ਹਾਂ ਖਰਾਬ ਕੀਤਾ ਜਾ ਰਿਹਾ।
ਦੇਖੋ, ਬਦਕਿਸਮਤੀ ਆ, ਮੈਨੂੰ ਲੱਗਦਾ ਕਿ ਜਿਹੜੇ ਵੀ ਬੰਦੇ, ਮੈਂ ਸਿਰਫ ਰਾਹੁਲ ਗਾਂਧੀ ਇਕੱਲਿਆਂ ਦੀ ਨਹੀਂ ਗੱਲ ਕਰਦਾ, ਜਿਹੜੇ ਜਿਹੜੇ ਵੀ ਬੰਦੇ ਸਮੇਂ-ਸਮੇਂ ਤੇ ਆਏ ਆ, ਮੈਨੂੰ ਲੱਗਦਾ ਵੀ ਉਹਨਾਂ ਨੇ ਕੁਛ ਨਾ ਕੁਛ ਰੋਲ ਪਲੇ ਕੀਤਾ।
ਹੂੰ ਹੂੰ
ਔਰ ਰਾਹੁਲ ਗਾਂਧੀ ਇੱਕ ਉਸ ਸਮੇਂ ਆਏ ਆ, ਬਹੁਤ ਹੀ ਸਾਡੀਆਂ ਪੋਲੀਟੀਕਲ ਪਾਰਟੀਆਂ ਨੇ ਇਹ ਵੀ ਕਿਹਾ ਵੀ ਦੇਖੋ ਜੀ ਇਹ ਤਾਂ ਹੁਣ ਫੋਟੋ ਆਪਸ ਕਰਾਉਣ ਆ ਗਏ ਜਾਂ ਇਹ ਕਰਾਉਣ ਆ ਗਏ, ਉਹ ਕਰਾਉਣ ਆ ਗਏ, ਕਿਉਂਕਿ ਜਿਹੜੀ ਮੁੜ ਵਸੇਵੇ ਵਾਲੀ ਗੱਲ ਹੈ, ਰੀ ਜਿਹੜਾ ਐਸਟੈਬਲਿਸ਼ਮੈਂਟ ਹੈ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ।
ਹੂੰ ਹੂੰ
ਮੈਨੂੰ ਲੱਗਦਾ ਜਦੋਂ ਬੰਦੇ ਨੂੰ ਅਸੈਸਮੈਂਟ ਉਸ ਲੈਵਲ ਦੀ ਹੋਊਗੀ, ਗਰਾਊਂਡ ਲੈਵਲ ਦੀ, ਤਾਂ ਉਹਦੀ ਤਰਜਮਾਨੀ ਜਿਹੜੀ ਆ ਬਿਹਤਰ ਹੋ ਸਕਦੀ ਆ ਤੇ ਦੇਸ਼ ਦੀ ਸਰਕਾਰ ਤੇ ਉਹ ਬ੍ਰੈਸ਼ ਬਿਹਤਰ ਪ੍ਰੈਸ਼ਰ ਜਿਹੜਾ ਕ੍ਰੀਏਟ ਕਰ ਸਕਦੇ ਆ ਵੀ ਤਾਂ ਕਿ ਪੰਜਾਬ ਨੂੰ ਇੱਕ ਬੈਟਰ ਪੈਕੇਜ ਜਾਂ ਪੰਜਾਬ ਨੂੰ ਇੱਕ ਬੈਟਰ ਜਿਹੜਾ ਹੈਗਾ ਉੱਥੋਂ ਸਾਨੂੰ ਪੈਕੇਜ ਮਿਲੇ, ਤਾਂ ਕਿ ਜਿਹੜਾ ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਮਜ਼ਦੂਰਾਂ ਦਾ, ਪੰਜਾਬ ਦੇ ਉਹਨਾਂ ਲੋਕਾਂ ਦਾ ਜਿਹਨਾਂ ਦੇ ਹੜ੍ਹਾਂ ਦੇ ਵਿੱਚ ਘਰ ਵੀ ਵਹਿ ਗਏ, ਜਿਨ੍ਹਾਂ ਕੋਲ ਕੱਪੜੇ ਪਾਉਣ ਤੱਕ ਵੀ ਹੈ ਨਹੀਂ, ਜਿਨ੍ਹਾਂ ਦੇ ਜ਼ਮੀਨਾਂ ਤੇ ਪੰਜ ਪੰਜ ਸੱਤ ਸੱਤ ਫੁੱਟ ਜਿਹੜੀ ਰੇਤਾ ਚੜ੍ਹ ਗਈ, ਮਿੱਟੀ ਚੜ੍ਹ ਗਈ, ਉਹਨਾਂ ਲਈ ਇੱਕ ਬੈਟਰ ਜਿਹੜੀ ਅਪਰਚੁਨਿਟੀ ਉਹਨਾਂ ਨਾਲ ਖੜ੍ਹ ਕੇ, ਤਾਂ ਕਿ ਕਿਉਂਕਿ ਜਿਹੜਾ ਪੰਜਾਬ ਦਾ ਕਿਸਾਨ ਹੈ ਪੰਜਾਬ ਦਾ ਮਜ਼ਦੂਰ ਹੈ, ਉਹਨਾਂ ਨੇ ਇਸ ਦੇਸ਼ ਦਾ ਜਿਹੜਾ ਅੰਨ ਭੰਡਾਰ ਭਰਿਆ ਹੈਗਾ ਤੇ ਉਹਨਾਂ ਨੇ ਅੱਜ ਔਖੇ ਸਮੇਂ ਦੇ ਵਿੱਚ ਜਿਹੜੀ ਉਹ ਖੜ੍ਹੇ ਹੋਣ ਦੀ ਜ਼ਰੂਰਤ ਹੈ।
ਹੂੰ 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 ਲੇਕਿਨ ਗੱਲ ਕੀਤੀ ਜਾਵੇ ਤੇ ਪ੍ਰਧਾਨ ਮੰਤਰੀ ਦੌਰੇ ਦੇ ਬਾਅਦ ਰਾਹੁਲ ਗਾਂਧੀ ਆਉਂਦੇ ਨੇ, ਜਦੋਂ ਫਲੱਡ ਆਏ ਹੋਏ ਸੀਗੇ ਉਸ ਸਮੇਂ ਕਿਉਂ ਨਹੀਂ ਆਏ? ਤੁਸੀਂ ਵੀ ਫਲੱਡ ਦੇ ਵਿੱਚ ਗਏ ਹੋ, ਤੁਹਾਡੇ ਏਰੀਆ 'ਚ ਫਲੱਡ ਆਏ, ਤੁਸੀਂ ਆਪਣੇ ਲੋਕਾਂ ਲਈ ਗਏ ਹੋ, ਉੱਥੇ ਜਾ ਕੇ ਪ੍ਰਸ਼ਾਸਨ ਨੂੰ ਗੱਲ ਵੀ ਕੀਤੀ ਹੈ, ਮੀਡੀਆ ਨਾਲ ਵੀ ਤੁਸੀਂ ਗੱਲ ਕੀਤੀ ਸੀਗੀ। ਲੱਗ ਨਹੀਂ ਰਿਹਾ ਹੈਗਾ ਕਿ ਪ੍ਰਧਾਨ ਮੰਤਰੀ ਦੇ ਦੌਰੇ ਬਾਅਦ ਆਣਾ ਕਿਤੇ ਨਾ ਕਿਤੇ ਫਿਰ ਇੱਕ ਮੁੱਦਾ ਜ਼ਰੂਰ ਬਣਦਾ ਨਜ਼ਰ ਆ ਰਿਹਾ?
ਦੇਖੋ, ਨਹੀਂ, ਮੈਨੂੰ ਇਹ ਨਹੀਂ ਲੱਗਦਾ। ਦੇਖੋ, ਦੋ ਤਰ੍ਹਾਂ ਦੀ ਪ੍ਰੈਪਰੇਸ਼ਨ ਹੁੰਦੀ ਆ। ਇੱਕ ਹੁੰਦੀ ਆ ਇਹਨਾਂ ਤੋਂ ਪਹਿਲਾਂ ਦੀ ਪ੍ਰੈਪਰੇਸ਼ਨ, ਉਹ ਤਾਂ ਅੱਜ ਤੋਂ ਪੰਜ ਸੱਤ ਮਹੀਨੇ ਪਹਿਲਾਂ ਹੋਣੀ ਚਾਹੀਦੀ ਸੀ, ਕਿਉਂਕਿ ਇਹਦੀਆਂ ਮੀਟਿੰਗਸ ਜਿਹੜੀਆਂ ਉਹ ਜਨਵਰੀ ਫਰਵਰੀ 'ਚ ਨਾਰਮਲੀ ਹੁੰਦੀਆਂ।
ਹੂੰ ਹੂੰ ਨਹੀਂ, ਫਲੱਡ ਦੇ ਫਲੱਡ ਦੇ ਵਿੱਚ ਕਿਉਂ ਨਹੀਂ ਆਏ ਉਸ ਸਮੇਂ?
ਨਹੀਂ ਨਹੀਂ, ਸਮਝੇ ਨਹੀਂ।
ਉਸ ਸਮੇਂ ਲੋਕਾਂ ਦੀ ਹੈਲਪ ਕਰਨ ਕਿਉਂ ਨਹੀਂ?
ਦੇਖੋ, ਉਸ ਉਸ ਸਮੇਂ ਦੇਖੋ ਪੰਜਾਬੀ ਨਾ, ਦੇਖੋ ਕਈ ਚੀਜ਼ਾਂ ਇੱਦਾਂ ਦੀਆਂ ਵੀ ਹੁੰਦੀਆਂ ਜਦੋਂ ਇੱਦਾਂ ਦੀ ਕੋਈ ਵੀ ਵੀ ਆਈ ਪੀ ਮੂਵਮੈਂਟ ਹੁੰਦੀ ਆ ਤੇ ਰਾਦਰ ਕੇ ਕਈ ਵਾਰੀ ਉਹਦੇ ਵਿੱਚ ਅੜਿੱਕਾ ਬਣ ਜਾਂਦੀਆਂ ਇਹ ਇਹ ਜਿਹੜੀਆਂ ਜਿਹੜੀਆਂ ਪੁਲਿਸ ਆ, ਦੂਜੇ ਤੀਜੇ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਉਹਨਾਂ ਦਾ ਨਜ਼ਰੀਆ ਇਹ ਸੀਗਾ ਵੀ ਉਹਦੇ 'ਚ ਰਾਦਰ ਕੇ ਅੜਿੱਕਾ ਨਾ ਬਣੀਏ। ਹੁਣ ਤਾਂ ਜਿਹੜੀ ਕਿਉਂਕਿ ਕਾਂਗਰਸ ਪਾਰਟੀ ਪੂਰੀ ਲੱਗੀ ਹੋਈ ਸੀਗੀ, ਕਿਉਂਕਿ ਜਦੋਂ ਇੱਕ ਪ੍ਰੋਟੈਕਟਿਵ ਬੰਦਾ ਆਉਂਦਾ ਹੈਗਾ ਤੇ ਉਹਦੇ ਵਿੱਚ ਕਈ ਹੋਰ ਚੀਜ਼ਾਂ ਵੀ ਜਿਹੜੀਆਂ ਮੂਵ ਕਰਦੀਆਂ, ਜਿਹੜੀਆਂ ਕਿ ਰਿਐਲਿਟੀ ਦੇ ਵਿੱਚ ਲੋਕਾਂ ਨੂੰ ਜਦੋਂ ਜਿੱਥੇ ਕੋਈ ਜਿਹੜਾ ਹੈਗਾ ਸੁਵਿਧਾ ਪਹੁੰਚਾਉਣੀ ਹੁੰਦੀ ਆ, ਉੱਥੇ ਕਈ ਵਾਰੀ ਵਾਧਾ ਹੋ ਜਾਂਦੀ ਆ।
ਹੂੰ ਹੂੰ ਹੂੰ
ਸੋ ਬਾਅਦ ਵਿੱਚ ਆਉਣ ਦਾ ਉਹਨਾਂ ਦਾ ਇਹ ਨਜ਼ਰੀਆ ਸੀ ਵੀ ਮੈਂ ਦੇਖਾਂ ਵੀ ਉੱਥੇ ਅਸੈਸ ਕਰਾਂ ਕਿੰਨਾ ਨੁਕਸਾਨ।
ਹੂੰ ਪਰ ਕਈ ਲੀਡਰ ਤਾਂ ਗਾਇਬ ਵੀ ਰਹੇ ਕਾਂਗਰਸ ਦੇ, ਜਦੋਂ ਫਲੱਡ ਆਇਆ ਹੋਇਆ ਸੀਗਾ, ਆਪਣੇ ਆਪਣੇ ਹਲਕਿਆਂ 'ਚ ਵੀ ਗਾਇਬ ਹੋਏ, ਉਹਨਾਂ ਨੂੰ ਚਿੱਠੀ ਵੀ ਲਿਖੀ ਗਈ, ਉਹ ਫਿਰ ਵੀ ਨਹੀਂ ਪਹੁੰਚਦੇ।
ਚਲੋ, ਉਹ ਹਰ ਬੰਦੇ ਦਾ ਇੱਕ ਨਜ਼ਰੀਆ ਹੁੰਦਾ। ਮੈਨੂੰ ਲੱਗਦਾ ਕਿ ਮੈਂ ਤਾਂ ਖਿਡਾਰੀ ਹੈਗਾ, ਆਪਣੀ ਆਪਣੀ ਸਾਈਡ 'ਤੇ ਖੇਡ ਲਈਏ, ਕਿਉਂਕਿ ਦੇਖੋ ਪੰਜਾਬ ਦੇ ਇੱਕ ਸੌ ਸਤਾਰਾਂ ਹਲਕੇ ਆ, ਜੇ ਹਰ ਹਲਕੇ ਦੇ ਵਿੱਚ ਬੰਦੇ ਆਪਣੇ ਆਪਣੇ ਏਰੀਏ 'ਚ ਠੀਕ ਪਰਫੋਰਮ ਕਰ ਲੈਣ ਤਾਂ ਮੈਨੂੰ ਲੱਗਦਾ ਉਹਦੇ ਨਾਲ ਸਾਰੀ ਜਗ੍ਹਾ 'ਤੇ ਪਰਫੋਰਮੈਂਸ ਠੀਕ ਹੋ ਸਕਦੀ ਹੈ।
ਹੂੰ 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 ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਸੀਗੀ, ਕਿਤੇ ਨਾ ਕਿਤੇ ਸਰਕਾਰ ਕਹਿ ਰਹੀ ਹੈਗੀ ਹੈ ਕਿ ਅਸੀਂ ਬਹੁਤ ਜ਼ਿਆਦਾ ਤੱਕ ਸਕਸੈਸਫੁਲ ਰਹੇ ਹੈਗੇ ਹਾਂ, ਲੇਕਿਨ ਖਡੂਰ ਸਾਹਿਬ ਦੇ ਵਿੱਚ ਚਾਰ ਮੌਤਾਂ ਜਿਹੜੀਆਂ ਹੋਈਆਂ ਨੇ, ਮੀਡੀਆ ਰਿਪੋਰਟ ਮੁਤਾਬਿਕ ਦਸ ਦਿਨਾਂ ਦੇ ਵਿੱਚ ਚਾਰ ਮੌਤਾਂ ਹੋ ਗਈਆਂ। ਲੱਗ ਰਿਹਾ ਕਿ ਨਸ਼ਾ ਜਿਹੜਾ ਹੈਗਾ ਹੁਣ ਸਿਰਫ ਬਾਰਡਰ ਏਰੀਏ ਦੇ ਨੇੜੇ ਤੇੜੇ ਰਹਿ ਗਿਆ, ਸ਼ਹਿਰ ਜਾਂ ਪਿੰਡਾਂ ਦੇ ਵਿੱਚ ਮੁੱਕ ਗਿਆ?
ਇਹੋ ਜਿਹਾ ਗੌਰਵ, ਇਹੋ ਜਿਹੀ ਗੱਲ ਨਹੀਂ ਹੈਗੀ। ਅਸਲੀਅਤ ਇਹ ਹੈ ਕਿ ਇਹ ਸੋਸ਼ਲ ਪ੍ਰੋਬਲਮ ਵੀ ਹੈਗੀ ਹੈ, ਐਡਮਿਨਿਸਟ੍ਰੇਟਿਵ ਪ੍ਰੋਬਲਮ ਵੀ ਹੈਗੀ ਆ।
ਹੂੰ
ਕਈ ਥਾਣਿਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਪੁਲਿਸ ਕਰਮਚਾਰੀ ਜਿਹੜੇ ਡਰੱਗ ਐਡਿਕਟ ਹੋ ਗਏ ਆ।
ਹੂੰ
ਉਹ ਜਦੋਂ ਫਿਰ ਉਹਨਾਂ ਨੇ ਉਹਨਾਂ ਨੂੰ ਸਿਕਿਉਰ ਵੀ ਕਰਨਾ ਹੁੰਦਾ, ਉਹਨਾਂ ਤੋਂ ਨਸ਼ਾ ਜਿਹੜਾ ਆਪ ਵੀ ਲੈਣਾ ਹੁੰਦਾ।
ਹੂੰ ਹੂੰ
ਸੋ ਇਸ ਕਰਕੇ ਨੈਕਸਸ ਜਿਹੜੇ ਜਿਹੜੇ ਡਰੱਗ ਐਡਿਕਟਸ ਆ, ਉਹਨਾਂ ਨੂੰ ਕਿੱਥੋਂ ਆਉਂਦਾ ਨਸ਼ਾ?
ਨਹੀਂ, ਪੁਲਿਸ ਨੇ ਆਪ ਲੈਣਾ ਹੁੰਦਾ ਨਸ਼ਾ। ਹੂੰ
ਜਿਹੜੇ ਨਸ਼ਾ ਵੇਚਦੇ ਆ ਉਹ ਉਹਨਾਂ ਕੋਲੋਂ ਲੈਂਦੇ ਆ ਨਾ। ਇਹਦਾ ਮਤਲਬ ਉਹਨਾਂ ਨੂੰ ਫਿਰ ਉਹ ਪ੍ਰੋਟੈਕਟ ਵੀ ਕਰਦੇ ਹੈਗੇ ਆ।
ਹੂੰ
ਇਸੇ ਕਰਕੇ ਇਹ ਨੈਕਸਸ ਜਿਹੜਾ ਉਹ ਟੁੱਟ ਨਹੀਂ ਰਿਹਾ।
ਹੂੰ
ਇਹਦੇ ਦੋ ਇਸ਼ੂਜ਼ ਹੈਗੇ ਆ। ਇੱਕ ਜਿਹੜਾ ਸੋਸ਼ਲ ਹੈਗਾ, ਉਹਦੇ ਵਿੱਚ ਸਾਨੂੰ ਬੱਚਿਆਂ ਨੂੰ ਐਜੂਕੇਸ਼ਨ, ਬੱਚਿਆਂ ਨੂੰ ਸਪੋਰਟਸ, ਸਾਡਾ ਜਿਹੜਾ ਐਗਰੀਕਲਚਰ ਸਿਸਟਮ ਆ ਉਹਨੂੰ ਠੀਕ ਕਰਕੇ ਉਹਨੂੰ ਓਪਰਚੁਨਿਟੀ ਦੇਣੀ ਚਾਹੀਦੀ ਆ।
ਹੂੰ
ਦੂਸਰਾ ਐਂਗਲ ਹੈਗਾ ਕਿ ਐਡਮਿਨਿਸਟ੍ਰੇਟਿਵਲੀ ਸਾਨੂੰ ਪੁਲਿਸ ਨੂੰ ਕਲੀਨ ਅਪ ਕਰਕੇ ਤੇ ਕਿਤੇ ਨਾ ਕਿਤੇ ਇਹ ਐਂਗਲ ਵੀ ਜਿਹੜਾ ਠੀਕ ਕਰਨ ਦੀ ਜ਼ਰੂਰਤ ਹੈਗੀ ਆ, ਤਾਂ ਕਿ ਜਦੋਂ ਇਹ ਦੋਨੇ ਹੀ ਤੁਰਨਗੇ ਤਾਂ ਫਿਰ ਇਹਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਸਕਸੈਸ ਜਿਹੜੀ ਮਿਲੂਗੀ।
ਹੂੰ।
ਦੁਨੀਆ ਦੇ ਉੱਤੇ ਹੋਇਆ ਇਹ, ਮੈਂ ਇਕੱਲਾ ਉਹ ਗੱਲ ਨਹੀਂ ਕਰਦਾ ਵੀ ਜਿਹੜੀ ਸਿਰਫ ਆਪਾਂ ਕਹੀਏ ਨਾ ਵੀ ਸਿਰਫ ਇਹ ਇੱਕ ਕਾਗਜ਼ੀ ਗੱਲ ਹੈਗੀ ਆ। ਸੋ ਮੈਨੂੰ ਲੱਗਦਾ ਕਿ ਕੋਈ ਵੀ ਸਰਕਾਰ ਨੂੰ ਇਹੋ ਜਿਹਾ ਨਜ਼ਰੀਆ ਅਪਣਾਉਣ ਦੀ ਜ਼ਰੂਰਤ ਹੈਗੀ ਆ, ਸੋ ਉਹਦੇ ਨਾਲ ਹੀ ਅਸੀਂ ਜਿਹੜਾ ਆ ਬਿਹਤਰ ਪੋਜੀਸ਼ਨ ਦੇ ਵਿੱਚ ਜਾ ਸਕਾਂਗੇ।
ਲੇਕਿਨ ਸੀਐਮ ਦੁਆਰਾ ਇਹ ਕਹਿਣਾ ਕਿ ਕਹਿੰਦੇ ਕਾਂਗਰਸ ਰਹੀ ਹੈ ਦਸ ਦਸ ਸਾਲ, ਅਕਾਲੀ ਦਲ ਵੀ ਰਹੇ ਨੇ, ਕਹਿੰਦੇ ਨਸ਼ਾ ਤਾਂ ਉਹਨਾਂ ਵੇਲੇ ਸ਼ੁਰੂ ਹੋਇਆ, ਕਾਂਗਰਸ ਵੱਲੋਂ ਵੀ ਠੱਲ ਨਹੀਂ ਪਾ ਪਾਏ। ਲੱਗ ਰਿਹਾ ਜਿਹੜੀ ਇਹ ਕਾਰਵਾਈਆਂ ਹੋਈਆਂ ਨਸ਼ੇ ਦੇ, ਨਸ਼ਾ ਵੇਚਣ ਵਾਲਿਆਂ ਦੇ ਘਰਾਂ ਤੇ ਬੁਲਡੋਜ਼ਰ ਚੱਲਿਆ ਹੈਗਾ, ਡਿਮੋਲਿਸ਼ ਕੀਤਾ ਗਿਆ ਹੈਗਾ, ਉਸ ਨਾਲ ਫਰਕ ਪਿਆ? ਉਸ ਨਾਲ ਤੁਹਾਡੇ ਨਸ਼ੇ ਦੇ ਸੌਦਾਗਰ ਘਬਰਾਏ ਆ ਨਸ਼ਾ ਕਰਨ?
ਇਹ ਇਹ ਇੱਕ ਪੰਚ ਲਾਈਨ ਹੈ ਬੇਸਿਕਲੀ। ਇਹ ਇਹ ਤੁਸੀਂ ਦੇਖੋਗੇ ਨਾ ਤਿੰਨਾਂ ਸਾਲਾਂ ਬਾਅਦ, ਤਿੰਨ ਸਾਲ ਸਰਕਾਰ ਚਲਾ ਕੇ ਜਿਹੜੀ ਇਹ ਸਰਕਾਰ ਕਹਿੰਦੀ ਆ ਕਿ ਯੁੱਧ ਨਸ਼ਿਆਂ ਵਿਰੁੱਧ, ਮੈਨੂੰ ਲੱਗਦਾ ਫਿਰ ਉਹ ਤਿੰਨ ਸਾਲ ਦਾ ਕੀ ਐਂਗਲ ਹੈਗਾ? ਮੈਂ ਨਹੀਂ ਕਹਿੰਦਾ ਪਿਛਲੀਆਂ ਸਰਕਾਰਾਂ ਉਨੀਆਂ ਜਿੰਨੀਆਂ ਸਕਸੈਸਫੁਲ ਹੋਣੀਆਂ ਚਾਹੀਦੀਆਂ ਸੀ ਉਹ ਹੋਈਆਂ, ਔਰ ਉਹਦਾ ਨਤੀਜਾ ਇਹ ਸੀਗਾ ਕਿ ਲੋਕਾਂ ਨੇ ਬਾਨਵੇਂ ਐਮ ਐਲ ਏ ਇਹਨਾਂ ਨੂੰ ਬਣਾ ਕੇ ਦਿੱਤੇ। ਬਹੁਤ ਵੱਡਾ ਮੈਂਡੇਟ ਸੀ, ਬਹੁਤ ਵੱਡਾ ਫਤਵਾ ਸੀ, ਲੇਕਿਨ ਉਸ ਫਤਵੇ ਦੇ ਬਾਵਜੂਦ ਕਿਸੇ ਵੀ ਫੀਲਡ ਦੇ ਵਿੱਚ ਜੇ ਇੰਪਰੂਵਮੈਂਟ ਆਈ ਹੋਵੇ ਇਸ ਸਰਕਾਰ ਦੀ, ਚਾਹੇ ਉਹ ਕਰਜ਼ੇ ਦੀ ਗੱਲ ਹੋਵੇ, ਚਾਹੇ ਲਾਅ ਐਂਡ ਆਰਡਰ ਦੀ ਗੱਲ ਹੋਵੇ, ਚਾਹੇ ਐਜੂਕੇਸ਼ਨ ਦੀ ਗੱਲ ਹੋਵੇ, ਚਾਹੇ ਹੈਲਥ ਦੀ ਗੱਲ ਹੋਵੇ, ਚਾਹੇ ਹੜ੍ਹਾਂ ਦੀ ਪ੍ਰੈਪਰੇਸ਼ਨ ਹੋਵੇ, ਚਾਹੇ ਬੀਬੀਐਮਬੀ ਦੀ ਗੱਲ ਹੋਵੇ, ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਇਸ਼ੂ ਜਿਹੜਾ ਇਹਨਾਂ ਨੇ ਰਿਜ਼ੋਲਵ ਕੀਤਾ ਹੋਵੇ। ਇਹ ਕਹਿਣਗੇ ਵੀ ਹਾਂਜੀ ਇਹ ਤਾਂ ਪਝੱਤਰਾਂ ਪਿਛਲੇ ਸਤੱਤਰਾਂ ਸਾਲਾਂ ਦਾ ਇੱਦਾਂ ਹੋ ਰਿਹਾ, ਐ ਹੋ ਰਿਹਾ, ਐ ਹੋ ਰਿਹਾ, but at the same time ਤੁਸੀਂ ਪਹਿਲਾਂ ਤੇ ਇਹ ਕਹਿ ਸਕਦੇ ਸੀ ਜਦੋਂ ਤੁਸੀਂ ਇਲੈਕਟ ਹੋ ਕੇ ਨਹੀਂ ਆਏ ਸੀ, ਪਰ ਜਦੋਂ ਹੁਣ ਲਗਭਗ ਪੌਣੇ ਕੁ ਚਾਰ ਸਾਲ ਦੀ ਤੁਸੀਂ ਸਰਕਾਰ ਚਲਾ ਬੈਠੇ ਹੋ ਤੇ ਫਿਰ ਤਾਂ ਅਲਟੀਮੇਟਲੀ ਤੁਹਾਨੂੰ ਇਹ ਕਨਵੇ ਕਰਨਾ ਪਊਗਾ ਕਿ ਹਾਂ ਵੀ ਤੁਸੀਂ ਇੱਕ ਇਹੋ ਜਿਹੀ ਨਾਕਾਮ ਤੇ ਨਪੁੰਸਕ ਸਰਕਾਰ ਹੋ ਜਿਨ੍ਹਾਂ ਦੇ ਕੋਲ ਚਲਾਉਣ ਦੀ will ਨਹੀਂ ਹੈ, ਜਿਨ੍ਹਾਂ ਦੇ ਕੋਲ ਬੇਸਿਕਲੀ ਇਹ ਤਾਂ ਆਪ ਨਹੀਂ ਚਲਾਉਂਦੇ, ਇਹ ਤਾਂ ਦਿੱਲੀ ਵਾਲੇ ਚਲਾਉਂਦੇ ਹੈਗੇ ਆ। ਸੋ ਇਸੇ ਕਰਕੇ ਇਹਨਾਂ ਦਾ ਆਪਸ ਵਿੱਚ ਉਲਝਣ ਰਹਿੰਦੀ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ 'ਚ ਹੜ੍ਹ ਦੇ ਹਾਲਾਤਾਂ ਦੇ ਉਭਰਨ ਲਈ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਹੈ ਕਿ ਹੜ੍ਹ ਦੇ ਹਾਲਾਤ ਜਿਹੜੇ ਸੀਗੇ ਹੁਣ ਜਿਹੜਾ ਇੱਕ ਤਾਂ ਰੰਗਲਾ ਪੰਜਾਬ ਦੀ ਪਹਿਲਾਂ ਗੱਲ ਕਰਦੇ ਸੀ, ਹੁਣ ਚੜ੍ਹਦੀ ਕਲਾ ਦੀ।
ਉਹ ਇੱਕ ਪੰਚ ਲਾਈਨ ਨਹੀਂ ਦੇਣੀ ਹੁੰਦੀ, ਉਹ ਤੁਹਾਡੇ ਲਈ ਵੀ ਸੌਖੀ ਹੁੰਦੀ ਆ, ਉਹ ਲੋਕਾਂ ਨੂੰ ਵੀ ਉਲਝਾ ਕੇ ਰੱਖਣਾ ਹੁੰਦਾ। ਤੁਹਾਡੇ ਲਈ ਇਸ ਕਰਕੇ ਨਹੀਂ ਨਹੀਂ ਤੁਹਾਡੀ ਇਸ ਕਰਕੇ ਮੈਂ ਮੀਡੀਆ ਦੀ ਗੱਲ ਕਰਦਾ, ਮੈਂ ਸੋਸ਼ਲ ਮੀਡੀਆ ਦੀ ਗੱਲ ਕਰਦਾ, ਉਹਨਾਂ ਨੂੰ ਇੱਕ ਪੰਚ ਲਾਈਨ ਚਾਹੀਦੀ ਹੁੰਦੀ ਆ, ਫਿਰ ਹਫਤਾ ਦਸ ਦਿਨ ਵਧੀਆ ਲੰਘ ਜਾਂਦਾ ਤੇ ਫਿਰ ਉਹਨਾਂ ਦੇ ਵੀ ਦਸ ਦਿਨ ਵਧੀਆ ਲੰਘ ਜਾਂਦੇ। ਡੇ ਟੂ ਡੇ ਬੇਸਿਕਲੀ ਸਰਕਾਰਾਂ ਚਲਾਉਂਦੇ ਹੈਗੇ। ਕੋਈ ਇਹੋ ਜਿਹੇ ਮਿਸ਼ਨ ਨਾਲ ਪੰਜਾਬ ਤਾਂ ਵੈਸੇ ਚੜ੍ਹਦੀ ਕਲਾ ਦਾ ਵੈਸੇ ਹੀ ਪ੍ਰਤੀਕ ਆ।
ਨਹੀਂ ਪਰ ਤੁਸੀਂ ਹਾਲਾਤ ਤਾਂ ਤੁਹਾਨੂੰ ਵੀ ਨਜ਼ਰ ਆ ਰਹੇ ਆ।
ਤੁਸੀਂ ਦੇਖੋ ਜਦ ਹੜ੍ਹ ਆਏ ਪਰ ਜਦੋਂ ਜਦੋਂ ਲੋਕ ਜਦੋਂ ਹੜ੍ਹ ਆਏ ਉਦੋਂ ਤੁਹਾਨੂੰ ਸਰਕਾਰ ਕਿਤੇ ਦਿਸੀ?
ਦੇ ਲੋਕਾਂ ਦੇ ਘਰ ਦਾ ਸਮਾਨ,
ਉਦੋਂ ਲੋਕ ਚੜ੍ਹਦੀ ਕਲਾ, ਉਦੋਂ ਲੋਕ
ਸਰਕਾਰ ਤਾਂ ਸਰਕਾਰ ਦੇ ਨੁਮਾਇੰਦੇ ਉਹ ਤਾਂ ਕਹਿ ਰਹੇ ਕਿ ਅਸੀਂ ਜਾ ਜਾ ਕੇ ਲੋਕਾਂ ਦਾ ਹਾਲ ਚਾਲ ਪੁੱਛਿਆ, ਰਾਸ਼ਨ ਵਗੈਰਾ ਪਹੁੰਚਾਇਆ। ਇਹ ਅਸੀਂ ਨਹੀਂ ਕਹਿ ਰਹੇ, ਤੁਹਾਨੂੰ ਵੀ ਪਤਾ ਹੈਗਾ ਆ, ਤਸਵੀਰਾਂ ਵੀ ਆਉਂਦੀਆਂ ਨੇ, ਸਟੇਟਮੈਂਟਾਂ ਵੀ ਆਉਂਦੀਆਂ ਨੇ।
ਨਹੀਂ ਨਹੀਂ ਮੈਂ ਸਾ ਮੈਂ ਸਾਰਾ ਕੁਝ ਹੀ, ਮੈਂ ਤਾਂ ਇੱਕ ਗੱਲ ਕਰਦਾ ਹੁੰਦਾ ਵੀ ਮੰਨ ਲਓ ਕਿਸੇ ਸਟੇਟ ਦਾ ਡੀਜੀਪੀ
ਹੂੰ
ਜਾਂ ਉਹਨੂੰ ਮੁਨਸ਼ੀ ਲਾ ਦਿਓ, ਜਾਂ ਕਿਸੇ ਸਟੇਟ ਦੇ ਮੰਤਰੀ ਨੂੰ ਜਾਂ ਚੀਫ ਮਿਨਿਸਟਰ ਨੂੰ ਉਹ ਮਿੱਟੀ ਦਾ ਬੋਰਾ ਚੱਕ ਕੇ ਖੜਾ ਹੋਵੇ ਤੇ ਉਹਦੇ ਕੁੜਤਾ ਪਜਾਮਾ ਲਿਬੜਿਆ ਹੋਵੇ, ਤੇ ਮਤਲਬ ਇਹਦਾ ਮੈਸੇਜ ਕੀ ਹੈਗਾ?
ਹੂੰ ਹੂੰ ਹੂੰ
ਇਹਦਾ ਮਤਲਬ ਇਹ ਹੋਇਆ ਵੀ ਤੁਸੀਂ ਕਿਸੇ ਕੰਪਨੀ ਦੇ ਸੀਈਓ ਨੂੰ ਉਹ ਇੱਕ ਟਾਈਪਰਾਈਟਰ ਤੇ ਬਿਠਾ ਦਿੱਤਾ ਟਾਈਪ ਕਰਨ ਲਈ।
ਹੂੰ ਹੂੰ
ਸੋ ਜਿੱਦਾਂ ਦੀ ਤੁਹਾਡੀ ਪ੍ਰੋਫਾਈਲ ਹੋਵੇ, ਜਿੱਦਾਂ ਦਾ ਤੁਹਾਡੇ ਕੰਮ ਦੀ ਜਿਹੜੀ ਹੈਗੀ ਆ ਡਿਸਕ੍ਰਿਪਸ਼ਨ ਹੋਵੇ, ਤੁਹਾਨੂੰ ਉਹੋ ਜਿਹੇ ਫੈਸਲੇ ਫੈਸਲੇ ਕੀ ਸੀਗੇ?
ਹੂੰ ਹੂੰ
ਫੈਸਲੇ ਸੀਗੇ ਵੀ ਪਹਿਲੇ ਜਨਵਰੀ, ਫਰਵਰੀ, ਮਾਰਚ 'ਚ ਮੀਟਿੰਗਾਂ ਕਰਕੇ, ਉਹਦੇ ਟੈਂਡਰ ਕਰਕੇ, ਉਹਦਾ ਸਾਰਾ ਕੁਝ ਕਰਨ ਦੀ ਜ਼ਰੂਰਤ ਸੀ। ਹੁਣ ਜਦੋਂ ਤੋਂ ਤਾਣਾ ਬਾਣਾ ਬੇਸਿਕਲੀ ਉਹਦੀ ਸਫਾਈ ਜਿਹੜੀ ਮੁਹਿੰਮ ਕਰਾਉਣੀ ਚਾਹੀਦੀ ਸੀਗੀ, ਸਾਰੇ ਪੈਰਾਮੀਟਰਸ ਨੂੰ ਚੈੱਕ ਕਰਾਉਣਾ ਚਾਹੀਦਾ ਸੀ, ਉਹ ਤਾਂ ਅਸੀਂ ਕੀਤਾ ਨਹੀਂ।
ਉਹਦਾ ਤਾਣਾ ਬਾਣਾ ਬੁਣਿਆ ਜਾਣਾ ਚਾਹੀਦਾ। ਹੂੰ ਹੂੰ
ਤੇ ਉਹ ਹੁਣ ਉਹ ਇੱਕ ਉਹ ਇਹਨਾਂ ਦਾ ਗੱਟੂ ਜਿਹਾ ਇੱਕ ਮੰਤਰੀ ਹੈਗਾ, ਉਹ ਗੱਟੂ ਇੱਕ ਚੱਕੀ ਫਿਰਦਾ ਰੇਤਾ ਦਾ, ਤੇ ਫਿਰ ਉਹ ਇਹ ਸੋਚਦਾ ਵੀ ਪਤਾ ਨਹੀਂ ਮੈਂ ਪੰਜਾਬ, ਉਹ ਪਤਾ ਨਹੀਂ, ਛੱਡੋ ਚਲੋ ਇਹਨਾਂ ਗੱਲਾਂ ਨੂੰ।
ਨਾਮ ਤਾਂ ਦੱਸ ਦਿਓ ਉਹਨਾਂ ਦਾ।
ਮਤਲਬ ਗੱਲ ਤਾਂ ਸਿਰਫ ਇੰਨੀ ਕੁ ਆ ਵੀ ਇਹ ਲੋਕ ਜਿਹੜੇ ਆ, ਇਹ ਪਤਾ ਨਹੀਂ ਮੈਨੂੰ ਮਾਨਸਿਕਤਾ ਦੇ ਵਿੱਚ ਹੁਣ ਜਿਹੜੇ ਆਫੀਸਰ ਵੀ ਹੈਗੇ ਆ, ਬੇਸਿਕਲੀ ਜਿੱਥੇ ਮਾਈਨਿੰਗ ਹੋਈ ਆ, ਹੁਣ ਆਪਣੇ ਗੌਰਵ ਆ ਬਈ ਦੇ ਵਿੱਚ ਮਾਈਨਿੰਗ ਕਿੰਨਾ ਰੌਲਾ ਪਾਇਆ, ਇਹਨਾਂ ਨੂੰ ਕਿਹਾ ਨਾ ਕਰੋ। ਅੱਛਾ, ਸਾਡਾ ਨੁਕਸਾਨ ਇਸੇ ਕਰਕੇ ਵੱਧ ਹੋਇਆ ਵੀ ਜਿਹੜੀ ਮਾਈਨਿੰਗ ਇੰਨੀ ਹੋ ਗਈ ਆ, ਅੱਜ ਵੀ ਹੁਣ ਤੁਹਾਨੂੰ ਜਾ ਕੇ ਉੱਥੇ ਦੇਖਣਾ ਚਾਹੀਦਾ ਵੀ ਕਿੰਨਾ ਕਿੰਨਾ ਪਾਣੀ ਹਜੇ ਵੀ ਉੱਥੇ ਖੜਾ ਹੈਗਾ, ਤੇ ਉਹ ਜ਼ਮੀਨਾਂ ਜਿਹੜੀਆਂ ਕਦੋਂ ਆਬਾਦ ਹੋਣਗੀਆਂ, ਕਦੋਂ ਉਹਨਾਂ ਲੋਕਾਂ ਦੇ ਵਿੱਚ ਦੁਬਾਰਾ ਕਿਤੇ ਕੌਨਫੀਡੈਂਸ ਬਿਲਡਅਪ ਹੋਊਗਾ।
ਹੂੰ
ਲੇਕਿਨ ਇਹਨਾਂ ਲੋਕਾਂ ਦੇ ਉੱਤੇ ਕੰਨ ਦੇ ਉੱਤੇ ਜੂੰ ਨਹੀਂ ਸਰਕਿਆ, ਕਿਉਂਕਿ ਅਸਲੀ ਗੱਲ ਹੈ ਵਈ ਨੇ ਆਪਣਾ ਰੁੱਖ ਹੀ ਬਦਲ ਲਿਆ।
ਹੂੰ
ਕਿਉਂਕਿ ਜਦੋਂ ਇਹ ਤਾਂ ਬੜੀ ਸਿੰਪਲ ਜਿਹੀ ਗੱਲ ਹੈ ਨਾ ਕਿ ਪਾਣੀ ਨੀਵੀਂ ਜਗ੍ਹਾ ਨੂੰ ਵਗਦਾ, ਜਦੋਂ ਵਈ ਦੇ ਨਾਲੋਂ ਜ਼ਮੀਨਾਂ ਤੁਸੀਂ ਜਿਹੜੀ ਉਹ ਮਾਈਨਿੰਗ ਆ ਉਹ ਇੰਨੀ ਨੀਵੀਂ ਕਰ ਦਿਓਗੇ, ਮੁੜ ਕੇ ਪਾਣੀ ਉਧਰ ਨੂੰ ਜਾਣਾ ਹੀ ਨਹੀਂ, ਮੁੜ ਕੇ ਪਾਣੀ ਉਧਰ ਨੂੰ ਖੱਤਿਆਂ ਵੱਲ ਨੂੰ ਤੁਰ ਪਿਆ।
ਹੂੰ ਹੂੰ
ਸੋ ਇਹ ਸਾਡੇ ਨਾਲ ਹੋਇਆ ਹੈਗਾ, ਇਹ ਸਾਰੇ ਪੰਜਾਬ ਦੇ ਵਿੱਚ ਹੋਇਆ, ਜਿੱਥੇ ਜਿੱਥੇ ਵੀ ਕਿਤੇ।
ਹੂੰ
ਇਹ ਇੱਕ ਵਨ ਆਫ the problem ਇਹ ਆ ਕਿ ਅਸੀਂ ਮਾਈਨਿੰਗ ਜਿਹੜੀ ਆ, ਮੈਂ ਨਹੀਂ ਕਹਿੰਦਾ ਮਾਈਨਿੰਗ ਕਰਾ ਲਓ, ਡੀਸਿਲਟਿੰਗ ਕਰਾ ਲਓ, ਬਟ ਜਿਹੜੀ ਜਿਹੜੇ ਸਾਡੇ ਦਰਿਆ ਆ ਉਹਨਾਂ ਨੂੰ ਚੈਨਲਾਈਜ਼ ਕਰਨਾ ਬਹੁਤ ਜ਼ਰੂਰੀ ਆ।
ਹੂੰ ਹੂੰ ਹੂੰ
ਜਿੱਥੇ ਢਾਹ ਲੱਗਦੀ ਹੈਗੀ ਆ ਉਹਨਾਂ ਨੂੰ ਹੁਣ ਤੱਕ ਪੱਕਾ ਕਰਨਾ ਵੀ ਜ਼ਰੂਰੀ ਹੈਗਾ।
ਹੂੰ ਹੂੰ
ਦੁਨੀਆ ਦੇ ਵਿੱਚ ਮੈਨੂੰ ਲੱਗਦਾ ਜੇ ਸਾਨੂੰ ਨਹੀਂ ਆਉਂਦਾ, ਦੁਨੀਆ ਦੇ ਵਿੱਚ ਬਹੁਤ ਇਹੋ ਜਿਹੇ ਰਿਵਰ ਹੈਗੇ ਆ ਜਿੱਥੇ ਜਾ ਕੇ ਤੁਸੀਂ ਅਸੈਸ ਕਰ ਸਕਦੇ ਆ, ਟੈਕਨੀਕਲ ਟੀਮਾਂ ਜਾ ਸਕਦੀਆਂ, ਜਾ ਕੇ ਤੁਸੀਂ ਉੱਥੇ ਦੇਖੋ ਜਾ ਕੇ।
ਹੂੰ ਹੂੰ
ਹੋਰ
ਤੁਸੀਂ ਬੇਸ਼ੱਕ ਇਹ ਜਵਾਬ ਜਵਾਬ ਜ਼ਰੂਰ ਦੇ ਰਹੇ ਹੋ, ਪਰ ਸਵਾਲ ਵੀ ਖੜਾ ਹੋ ਰਿਹਾ ਇੱਥੇ ਹੀ। ਦੋ ਹਜ਼ਾਰ ਉੱਨੀ 'ਚ ਜਦੋਂ ਫਲੱਡ ਆਏ ਜਲੰਧਰ ਦੇ ਵਿੱਚ, ਸ਼ਾਹਕੋਟ ਏਰੀਏ ਦੇ ਵਿੱਚ, ਉੱਥੇ ਲਾਡੀ ਸ਼ੇਰੋਵਾਲੀਆ ਉੱਥੇ ਕਾਂਗਰਸ ਦੇ ਵਿਧਾਇਕ ਨੇ, ਤੇ ਉੱਥੇ ਉੱਥੇ ਨਹੀਂ ਨਹੀਂ ਸਰ, ਉੱਨੀ ਦੇ ਵਿੱਚ ਫਲੱਡ ਆਏ ਸੀਗੇ, ਤੁਹਾਡੀ ਸਰਕਾਰ ਸੀਗੀ, ਉੱਥੇ ਤੁਸੀਂ ਕਿਉਂ ਨਹੀਂ ਦੇਖਿਆ?
ਤੇ ਤੇ
ਉਦੋਂ ਉਦੋਂ ਵੀ ਤਾਂ ਮਾਈਨਿੰਗ ਹੋ ਰਹੀ ਸੀ ਜਿੱਥੋਂ ਬੰਨ ਟੁੱਟੇ, ਕਿਉਂਕਿ ਅਸੀਂ ਖੁਦ ਉੱਥੇ ਮੌਜੂਦ ਸੀ, ਮੀਡੀਆ ਕਰਮੀ ਉੱਥੇ ਮੌਜੂਦ ਸੀ, ਟੀਮਾਂ ਉੱਥੇ ਮੌਜੂਦ ਸੀ ਔਰ ਉੱਥੇ ਇਹੀ ਚੀਜ਼ ਨਿਕਲ ਕੇ ਆਈ ਸੀ ਕਿ ਇੱਥੋਂ ਮਾਈਨਿੰਗ ਜ਼ਿਆਦਾ ਹੋਈ ਜਿਹਦੇ ਕਰਕੇ ਢਾਹ ਲੱਗੀ ਔਰ ਬੰਨ ਟੁੱਟਿਆ ਔਰ ਕਿੰਨੇ ਹੀ ਪਿੰਡ ਡੁੱਬ ਗਏ। ਉਸ ਦੇ ਬਾਅਦ ਮਢਾਣਾ ਛੰਨਾ ਅੱਜ ਵੀ ਉੱਥੇ ਪ੍ਰੋਬਲਮ ਹੈ।
ਮੈਂ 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 ਕਹਿਣ ਡਿਆ ਗਵਰਨਮੈਂਟ ਦੀ ਪਾਲਿਸੀ ਲੈਵਲ ਤੇ ਇਹ ਪ੍ਰੋਬਲਮਸ ਹੈਗੀਆਂ।
ਮਤਲਬ ਤੁਹਾਡੀ ਸਰਕਾਰ 'ਚ ਵੀ ਪ੍ਰੋਬਲਮ ਸੀ।
ਮੈਂ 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 ਕਦੋਂ ਕਹਿੰਦਾ ਯਾਰ, ਜੇ ਹੁਣ ਤੱਕ ਜੇ ਕੋਈ ਸਮੱਸਿਆ ਖੜੀ ਹੈਗੀ ਆ ਤਾਂ ਉਹਦੇ ਵਿੱਚ ਸਾਡੀਆਂ ਪੁਰਾਣੀਆਂ ਜਿੰਨੀਆਂ ਵੀ ਸਰਕਾਰਾਂ ਹੈਗੀਆਂ, ਮੈਂ ਉਹਨਾਂ ਨੂੰ ਕਦੋਂ ਸਪੇਅਰ ਕਰਦਾ?
ਹੂੰ
ਮੈਂ ਗੱਲ ਕਰਦਾ ਵੀ ਜਿਹੜੇ ਏਡੇ ਤਾਮਝਾਮ ਨਾਲ ਆਏ ਸੀ, ਬਾਜੇ ਗਾਜੇ ਵਜਾ ਕੇ ਆਏ ਸੀ ਵੀ ਅਸੀਂ ਤਾਂ ਪੰਜਾਬ ਨੂੰ ਪਤਾ ਨਹੀਂ ਕਿਹੜੇ ਪਾਸੇ ਨੂੰ ਮਤਲਬ ਸਿੱਧਾ ਕਰਕੇ ਰੱਖ ਦੇਣਾ, ਉਹਨਾਂ ਦੇ ਵਿੱਚ ਮੈਂ ਕਹਿੰਦਾ ਦੋ ਵਾਰ ਤਾਂ ਆ ਗਏ, ਪੰਜਾਬ ਦੇ ਵਿੱਚ ਵੈਸੇ ਹੀ ਹੜ੍ਹ ਆਇਆ ਆ, ਉਹਨਾਂ ਦੀ ਕਾਰਗੁਜ਼ਾਰੀ ਦਾ ਹੀ ਹੜ੍ਹ ਆਇਆ ਆ, ਕਿਉਂਕਿ ਉਹ ਕੰਮ ਹੀ ਇੰਨਾ ਜ਼ਿਆਦਾ ਕਰਨ ਲੱਗ ਪਈ ਜਿਹੜੀ ਮਾਨ ਸਰਕਾਰ ਹੈਗੀ ਆ, ਕਿਉਂਕਿ ਚਾਹੇ ਕਿਹੜਾ ਇਸ਼ੂ ਆ ਜਿਹੜਾ ਅੱਜ ਤੱਕ ਉਹਨਾਂ ਨੇ ਰਿਜ਼ੋਲਵ ਕੀਤਾ ਹੋਵੇ।
ਉਹਨਾਂ ਦੀ ਸਰਕਾਰ 'ਚ ਦੋ ਵਾਰ ਆ ਗਿਆ। ਹੂੰ
ਹਾਂ, ਉਹਦੇ ਉਹਦੇ ਚੁਟਕਲੇ ਬਣਾਉਂਦੇ ਆ, ਉਹਦੇ ਕੀ ਮੀਮਸ ਕੀ ਹੁੰਦੇ, ਮੀਮਸ ਹੁੰਦੇ ਆ ਜਿਹੜੇ ਤੁਹਾਡੇ ਅੱਜ ਕੱਲ੍ਹ ਚੱਲਦੇ ਆ।
ਹੂੰ ਸਰ ਤੁਹਾਨੂੰ ਜ਼ਿਆਦਾ ਪਤਾ, ਦੋਸਤ ਵੀ ਤਾਂ ਤੁਹਾਡੇ ਹੀ ਹੈ, ਪਰ ਦੋਸਤ ਤਾਂ ਤੁਹਾਡੇ ਹੈ ਨਾ ਸੀਐਮ ਸਾਹਿਬ।
ਨਹੀਂ ਮੈਨੂੰ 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 ਬਹੁਤਾ ਨਹੀਂ ਪਤਾ, ਪਰ ਸਮਝ ਨਹੀਂ, ਮੇਰੇ ਤਾਂ ਸਾਰੇ ਦੋਸਤ ਆ, ਮੇਰੇ ਤਾਂ ਸਾਰੇ ਦੋਸਤ ਆ।
ਤੁਹਾਡੇ ਨਾਲ ਤਾਂ ਸਗੋਂ ਵਿਧਾਨ ਸਭਾ 'ਚ ਵੀ ਤੁਹਾਡੇ ਨਾਲ ਹੁੰਦੀ ਰਹਿੰਦੀ ਗੱਲਬਾਤ।
ਮੇਰੀ ਤਾਂ ਲੜਾਈ ਮੇਰੀ ਤਾਂ ਮੇਰੀ ਤਾਂ ਲੜਾਈ ਜਿਹੜੀ ਆ ਉਹ ਬੇਸਿਕਲੀ ਵਿਚਾਰਧਾਰਾ ਦੀ ਲੜਾਈ ਆ, ਕੰਮ ਦੀ ਲੜਾਈ ਆ, ਮੇਰੀ ਆਪਣੀ ਇੰਟਰਨਲ ਵੀ ਐਕਸਟਰਨਲ ਵੀ, ਕਿ ਯਾਰ ਪੰਜਾਬ ਨੂੰ ਇੱਦਾਂ ਨਹੀਂ ਛੱਡਿਆ ਜਾ ਸਕਦਾ।
ਹੂੰ ਪਰ ਸੀਐਮ ਸਾਹਿਬ ਤੁਹਾਨੂੰ ਤਾਂ ਕਈ ਵਾਰ ਸੁਜੈਸਟ ਕਰ ਚੁੱਕੇ ਹੈਗੇ ਆ ਕਿ ਇਹ ਤੁਸੀਂ ਆਪਣੀ ਜਿਹੜੀ ਟੀਮ ਆ ਉਹਨੂੰ ਸੰਭਾਲੋ ਜਰਾ।
ਨਹੀਂ ਉਹ ਨਹੀਂ ਨਹੀਂ ਉਹ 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 ਸੁਜੈਸਟ ਕਰਦੇ ਹੈਗੇ, but at the same time ਕਰਦੇ ਆਪ ਕੁਝ ਨਹੀਂ ਹੈਗੇ।
ਲੱਗ ਰਿਹਾ ਤੁਹਾਨੂੰ ਕਿ ਨਹੀਂ ਕਰਦੇ?
ਨਹੀਂ ਨਹੀਂ ਕਰਦੇ ਐਕਚੁਅਲੀ ਉਹਨਾਂ ਦੇ ਵੱਸ ਦਾ ਰੋਗ ਨਹੀਂ ਹੈਗਾ। ਦੇਖੋ ਅੱਜ ਦੀ ਤਰੀਕ 'ਚ ਸਿਸਟਮ ਜਿਹੜਾ ਟੋਟਲੀ ਕਲੈਪਸ। ਦੇਖੋ ਨਾ ਹੁਣ ਇੱਕ ਇੱਕ ਜਗ੍ਹਾ ਦੇ ਵਿੱਚ ਪਿਛਲੇ ਦਸਾਂ ਸਾਲਾਂ 'ਚ ਚੌਥੀ ਮੌਤ ਹੈ, ਜਿੱਥੇ ਰਾਸ਼ਨ ਨਹੀਂ ਪਹੁੰਚ ਰਿਹਾ ਉੱਥੇ ਨਸ਼ਾ ਪਹੁੰਚ ਰਿਹਾ।
ਹਾਂ ਹੂੰ
ਫਿਰ ਆਪਾਂ ਇਹ ਯੁੱਧ ਨਸ਼ਿਆਂ ਵਿਰੁੱਧ ਦਾ ਕੀ ਕਰੀਏ?
ਬਿਲਕੁਲ। ਸੋ ਜਿਹੜੇ ਨੌ ਸੌ ਸਕੂਲਾਂ ਨੂੰ ਲੈ ਕੇ ਕਿਵੇਂ ਦੇਖਦੇ ਹੈਗੇ, ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਹੈਗੇ ਆ, ਲੇਕਿਨ ਲੱਗ ਰਿਹਾ ਸਿੱਖਿਆ ਕ੍ਰਾਂਤੀ ਵੀ ਆ ਗਈ ਹੈ ਪੰਜਾਬ ਦੇ ਵਿੱਚ। ਦਿੱਲੀ ਮਾਡਲ ਦੀ ਗੱਲ ਕਰੀਏ, ਦਿੱਲੀ ਦਾ ਹਾਰ ਗਈ।
ਦਿੱਲੀ ਮਾਡਲ ਦਾ ਅਸਲੀ ਗੱਲ ਹੈ, ਦੇਖੋ ਇਹ ਨਾ ਤੁਸੀਂ ਹੁਣ ਤੁਸੀਂ ਸਹੀ ਜਗ੍ਹਾ ਤੇ ਆਏ ਆ। ਅੱਜ ਤੱਕ ਕੇਜਰੀਵਾਲ ਆ ਪਿਛਲੇ ਸਮੇਂ ਦਾ ਜਦੋਂ ਦੁਬਾਰਾ ਇਹਨਾਂ ਦਾ ਸਮਝੌਤਾ ਬੀਜੇਪੀ ਨਾਲ ਹੋਇਆ, ਮੈਂ ਤੈਨੂੰ ਦੱਸ ਦਿੰਦਾ ਨਾ, ਜਦੋਂ ਦਾ ਸਮਝੌਤਾ ਹੋਇਆ ਬੀਜੇਪੀ ਨਾਲ, ਇਹਨਾਂ ਕੋਲ ਦੁਬਾਰਾ ਕੇਜਰੀਵਾਲ ਨੇ ਕਦੀ ਦਿੱਲੀ ਦੇ ਵਿੱਚ ਕੋਈ ਸਟੇਟਮੈਂਟ ਸੁਣੀ ਹੋਵੇ ਤੁਸੀਂ?
ਕਦੋਂ ਹੋਇਆ ਸਰ? ਹਾਂ। ਹੂੰ
ਜੇ ਕੋਈ ਸੁਣੀ ਹੋਵੇ ਤਾਂ ਦੱਸ ਦਿਓ ਮੈਨੂੰ।
ਹੂੰ
ਜਿੱਥੇ ਜਿਹਦਾ ਬਰਥ ਪਲੇਸ ਹੋਵੇ, ਜਿੱਥੇ ਜਿਹਦਾ ਬਰਥ ਪਲੇਸ ਹੋਵੇ, ਉੱਥੇ ਜੇ ਦੁਬਾਰਾ ਉਹ ਇੱਕ ਸਟੇਟਮੈਂਟ ਵੀ ਨਹੀਂ ਦੇ ਰਿਹਾ, ਤੇ ਤੁਸੀਂ ਇਹਦੇ ਮਾਇਨੇ ਕੀ ਸਮਝ ਸਕਦੇ?
ਹੂੰ
ਇਹ ਤੁਸੀਂ ਵੀ ਭਲੀ ਭਾਂਤ ਜਾਣਦੇ, ਮੈਂ ਵੀ ਜਾਣਦਾ।
ਅੱਛਾ, ਇੱਕ ਆਖਰੀ ਸਵਾਲ, ਕੰਗਨਾ ਰਣੌਤ ਨੂੰ ਲੈ ਕੇ ਕਿਵੇਂ ਦੇਖਦੇ ਹੋ? ਹਾਈ ਕੋਰਟ ਸੁਪਰੀਮ ਕੋਰਟ ਵੱਲੋਂ ਰਾਹਤ ਨਹੀਂ ਮਿਲੀ, ਹੁਣ ਬਠਿੰਡਾ ਕੋਰਟ ਵੱਲੋਂ ਉਹਨਾਂ ਨੂੰ ਸੰਮਨ ਜਾਰੀ ਕੀਤੇ ਪੇਸ਼ ਹੋਣ ਨੂੰ ਕਿਹਾ। ਬੀਜੇਪੀ ਨੇਤਾ ਨੇ ਕਿਹਾ ਹੈਗਾ ਅਗਰ ਉਹ ਪੇਸ਼ ਹੁੰਦੇ ਆ ਤਾਂ ਹੀ ਉਹਨਾਂ ਦਾ ਕਿਤੇ ਛੁਟਕਾਰਾ ਹੁੰਦਾ ਨਜ਼ਰ ਆਉਂਦਾ, ਅਗਰ ਨਹੀਂ ਆਉਂਦੇ ਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ, ਕਿਉਂਕਿ ਲਗਾਤਾਰ ਕੰਗਨਾ ਰਣੌਤ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਲੈ ਕੇ ਸਟੇਟਮੈਂਟ ਅਕਸਰ ਦਿੰਦੇ ਰਹੇ, ਲੇਕਿਨ ਇਹ ਜਿਹੜੇ ਬਜ਼ੁਰਗ ਮਹਿਲਾ ਸੀ ਜਿਹਨੂੰ ਸੌ ਰੁਪਏ ਨੂੰ ਦੇ ਕੇ
ਮੈਨੂੰ ਲੱਗਦਾ ਕਿਸੇ ਵੀ ਲੀਡਰ ਨੂੰ ਨਾ ਇਹੋ ਜਿਹੀ ਗੱਲ ਕਰਨੀ ਨਹੀਂ ਚਾਹੀਦੀ। ਇਹ ਕੰਗਨਾ ਰਣੌਤ ਇੱਕ ਚੰਗੀ ਕਲਾਕਾਰ ਹੈਗੀ ਆ, but at the same time ਤੁਹਾਨੂੰ ਇਹੋ ਜਿਹੀਆਂ ਟਿੱਪਣੀਆਂ ਕਰਕੇ ਸਮਾਜ ਦੇ ਵਿੱਚ ਵਖਰੇਵੇਂ ਨਹੀਂ ਪੈਦਾ ਕਰਨੇ ਚਾਹੀਦੇ।
ਰਾਜਨੀਤੀ ਦੀ ਸੋਚ ਸਮਝ ਸਮਝਦੇ ਉਹਨਾਂ ਦੀ ਹੈਗੀ ਹੈ?
ਨਹੀਂ, ਮੈਨੂੰ ਲੱਗਦਾ ਨਹੀਂ।
ਬਾਲੀਵੁੱਡ 'ਚ ਹੀ ਠੀਕ ਸੀਗੇ।
ਮੈਨੂੰ ਲੱਗਦਾ ਉਹ ਕਈ ਵਾਰੀ ਕੀ ਹੁੰਦਾ ਕਿ ਕਈ ਵਾਰੀ ਚਮਕ ਦਮਕ ਜਿਹੜੇ ਜਿਹੜੇ ਉਹ ਡਾਇਲੋਗ ਆ, ਕਈ ਵਾਰੀ ਜਦੋਂ ਤੁਸੀਂ ਰੀਅਲ ਲਾਈਫ ਦੇ ਵਿੱਚ ਬੋਲਦੇ ਆ ਤਾਂ ਕਈ ਵਾਰੀ ਉਹਦਾ ਨੁਕਸਾਨ ਹੁੰਦਾ।
ਹੂੰ ਲੱਗਦਾ ਕਿ ਇਹ ਜਿਹੜਾ ਕੰਗਨਾ ਰਣੌਤ ਵੱਲੋਂ ਜਿਹੜੇ ਬੋਲ ਬੋਲੇ ਜਾਂਦੇ ਆ ਜਾਂ ਸਟੇਟਮੈਂਟ ਦਿੱਤੀ ਜਾਂਦੀ ਹੈ, ਮਗਰ ਇਹਨਾਂ ਦੇ ਲੀਡਰ ਜਾਂ ਬੀਜੇਪੀ ਦੇ ਏਜੰਡੇ ਦਾ?
ਨਹੀਂ, ਬੀਜੇਪੀ ਨੂੰ ਬੇਸਿਕਲੀ ਇਹੋ ਜਿਹੇ ਲੋਕਾਂ ਨੂੰ ਜਿਹੜੇ ਇਹੋ ਜਿਹੀਆਂ ਸਟੇਟਮੈਂਟਸ ਦਿੰਦੇ, ਉਹਨਾਂ ਨੂੰ ਵਰਜਣਾ ਚਾਹੀਦਾ ਕਿ ਇਹੋ ਜਿਹੀਆਂ ਸਟੇਟਮੈਂਟਾਂ ਨਾ ਦਿਓ ਜਿਹਦੇ ਵਿੱਚ ਸਮਾਜ ਦੇ ਵਿੱਚ ਕਿਤੇ ਖਲਾਅ ਪੈਦਾ ਹੋਵੇ।
ਬਿਲਕੁਲ, ਬਹੁਤ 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 ਧੰਨਵਾਦ। ਸੋ ਇਹ ਸਨ Pargat Singh, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗੱਲ ਕੀਤੀ, ਰਾਹੁਲ ਗਾਂਧੀ ਦੇ ਮੁੱਦੇ ਨੂੰ ਲੈ ਕੇ ਗੱਲ ਕੀਤੀ ਕਿ ਐਸਜੀਪੀਸੀ ਵੱਲੋਂ ਜੋ ਕੀਤਾ ਗਿਆ ਉਹ ਨਹੀਂ ਹੋਣਾ ਚਾਹੀਦਾ ਸੀਗਾ। ਹਾਲਾਂਕਿ ਕੋਈ ਐਡਾ ਵੱਡਾ ਇਸ਼ੂ ਨਹੀਂ ਸੀ, ਪਰ ਇਸ਼ੂ ਕ੍ਰੀਏਟ ਜ਼ਰੂਰ ਕਈ ਰਾਜਨੀਤਿਕ ਪਾਰਟੀਆਂ ਵੱਲੋਂ ਕੀਤਾ ਜਾ ਰਿਹਾ। ਤੇ ਦੂਸਰਾ ਉਹਨਾਂ ਨੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕਿਹਾ ਹੈ ਕਿ ਜਿਹੜਾ ਪੰਜਾਬ ਪਹਿਲਾਂ ਹੀ ਖੁਸ਼ਹਾਲ ਸੀਗਾ, ਸਿਰਫ ਇੱਕ ਏਜੰਡਾ ਅਪਣਾਇਆ ਜਾਂਦਾ ਹੈਗਾ ਆ ਔਰ ਉਹ ਸਿਰਫ ਪ੍ਰਚਲਿਤ ਕਰ ਦਿੱਤਾ ਜਾਂਦਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਮ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।